ਤਾਂ ਚਾਈਨਾ ਡੋਰ ਦੀ ਵਰਤੋਂ ਕਾਰਨ ਇੱਕ ਲੜਕੇ ਦੇ ਮੌਤ ਤੋਂ ਬਾਅਦ ਸਮਰਾਲਾ ਪੁਲਿਸ ਦੇ ਵੱਲੋਂ ਸਖਤੀ ਕਰਦਿਆਂ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੀਤਾ ਗਿਆ। ਦੱਸ ਦਈਏ ਕਿ ਸਖਤੀ ਕਰਦਿਆਂ ਉਹਨਾਂ ਦੇ ਵੱਲੋਂ ਪਤੰਗ ਵੇਚਣ ਵਾਲੇ ਦੁਕਾਨਦਾਰਾਂ ਦੀ ਲਗਾਤਾਰ ਹੀ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਜੋ ਕੋਈ ਵੀ ਦੁਕਾਨਦਾਰ ਚਾਈਨਾ ਡੋਰ ਵੇਚਦਾ ਨਾ ਫੜਿਆ ਜਾਵੇ। ਉਹਨਾਂ ਕਿਹਾ ਕਿ ਜੇਕਰ ਕੋਈ ਵੀ ਚਾਈਨਾ ਡੋਰ ਵੇਚਦਾ ਫੜਿਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਤੁਹਾਡੇ ਵੱਲੋਂ ਕੱਲ ਮੈਸੇਜ ਪਾਇਆ ਗਿਆ ਸੀਗਾ, ਕੀ ਕਹਿਣਾ?
ਹਾਂਜੀ, ਉਹ ਵੀਰੇ ਜਿਹੜੇ ਚਾਈਨਾ ਡੋਰ ਨਾਲ ਪਤੰਗ ਉਡਾ ਰਹੇ ਨੇ, ਕੱਲ ਤੁਹਾਨੂੰ ਪਤਾ ਹੋਊ ਸਮਰਾਲੇ ਇਲਾਕੇ ਦੇ ਵਿੱਚ ਪਿੰਡ ਰੋਹਾਂ ਦੀ ਬਹੁਤ ਹੀ ਮੰਦਭਾਗੀ ਘਟਨਾ ਘਟੀ ਹੈ, ਜਿਸ ਦੇ ਵਿੱਚ ਇੱਕ ਪੰਦਰਾਂ ਸਾਲ ਦੇ ਬੱਚੇ ਦੀ ਮੌਤ ਹੋ ਗਈ। ਉਹ ਇੰਨੀ ਭਿਆਨਕ ਮੌਤ ਸੀ ਕਿ ਸਾਤੋਂ ਦੇਖੀ ਨਹੀਂ ਜਰੀ ਜਾ ਰਹੀ ਉਹ, ਤੇ ਉਹਨਾਂ ਦੇ ਮਾਂ ਪਿਓ ਦਾ ਦੁੱਖ ਆ ਜੋ ਉਹ ਅਸੀਂ ਆਪਣੇ ਸ਼ਬਦਾਂ ਰਾਹੀਂ ਬ- ਬਿਆਨ ਹੀ ਨਹੀਂ ਕਰ ਸਕਦੇ ਜੋ ਉਹਨਾਂ ਤੇ ਬੀਤ ਰਹੀ ਹੋਊਗੀ। ਅਸੀਂ ਉਸੇ ਕਰਕੇ ਇੱਕ ਮੈਸੇਜ ਪਾਏ ਕੱਲ ਸ਼ਹਿਰ ਲਈ ਵੀ ਜੇ ਤੁਸੀਂ ਪਤੰਗ ਡੋਰ ਉਡਾਉਣੇ ਆ ਤਾਂ ਬਹੁਤ ਸੇਫਲੀ ਚਾਈਨਾ ਡੋਰ ਦਾ ਬਹਿਸ਼ਕਾਰ ਕਰਕੇ ਉਡਾਓ, ਹਨਾ, ਇਹ ਤਾਂ ਕਿ ਕਿਸੇ ਦਾ ਵੀ ਜਾਨੀ ਨੁਕਸਾਨ ਨਾ ਹੋ ਸਕੇ।
ਇਹ ਜਿੱਦਾਂ ਹੁਣ ਪੁਲਿਸ ਅੱਜ ਚੈੱਕ ਵੀ ਕਰ ਰਹੀ ਹੈ, ਦੁਕਾਨਾਂ ਤੇ ਵੀ ਆ ਰਹੀ ਹੈਗਾ, ਹੋਰ ਵੀ ਚੈਕਿੰਗਾਂ ਕਰ ਰਹੀ ਹੈ ਛੱਤਾਂ ਤੇ ਜਾ ਕੇ, ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਪ੍ਰਸ਼ਾਸਨ ਨੂੰ ਵੀ ਕੱਲ ਅਪੀਲ ਕੀਤੀ ਸੀਗੀ ਵੀ ਇਹ ਜੋ ਘਟਨਾ ਹੋਈ ਹੈ ਇਹ ਦੁਬਾਰਾ ਸ਼ਹਿਰ ਦੇ ਵਿੱਚ ਨਾ ਹੋਵੇ, ਤਾਂ ਕਿ ਤੁਸੀਂ ਥੋੜੀ ਸਖਤ ਕਾਰਵਾਈ ਕਰੋ। ਡਰੋਨ ਦੇ ਰਾਹੀਂ ਵੀ ਦੇਖਿਆ ਹੋਊ ਤੁਸੀਂ ਸ਼ਾਇਦ ਚੈਕਿੰਗ ਹੋ ਰਹੀ ਆ, ਕੋਠਿਆਂ ਦੇ ਉੱਪਰੋਂ ਵੀ ਜਾ ਜਾ ਕੇ ਪਤੰਗ ਡੋਰਾਂ ਚੈੱਕ ਕਰ ਰਹੇ ਨੇ। ਇਹ ਇੱਕ ਜ਼ਰੂਰੀ ਆ, ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਬਹੁਤ ਪਹਿਲਾਂ ਸਾਨੂੰ ਇਹ ਸੁਚੇਤ ਹੋਣ ਦੀ ਲੋੜ ਸੀ। ਕਿਤੇ ਨਾ ਕਿਤੇ ਸਾਡੀ ਵੀ ਇਹ ਕਮੀ ਕਹੀ ਜਾ ਸਕਦੀ ਆ ਵੀ ਅਸੀਂ ਦੇਰ ਨਾਲ ਜਾਗਦੇ ਹਾਂ ਜਦੋਂ ਕੋਈ ਹਾਦਸਾ ਹੋ ਜਾਂਦਾ ਵਾ। ਪਰ ਅਸੀਂ ਤੁਹਾਨੂੰ ਸ਼ਾਇਦ ਯਾਦ ਹੋਊ, ਮੈਂ ਦੋ ਤਿੰਨ ਸਾਲ ਪਹਿਲਾਂ ਵੀ ਇੱਕ ਸ਼ਹਿਰ ਦੇ ਵਿੱਚ ਹੀ ਪੋਸਟਰ ਲਵਾਇਆ ਸੀ ਵੀ ਅਸੀਂ ਦਸ ਹਜ਼ਾਰ ਰੁਪਇਆ ਇਨਾਮ ਦੇਵਾਂਗੇ ਜੇਕਰ ਕੋਈ ਸਾਨੂੰ ਕੋਈ ਚਾਈਨਾ ਡੋਰ ਵੇਚਦਾ ਕੋਈ ਫੜਾਉਂਦਾ ਵਾ, ਪਰ ਉਸ ਮੌਕੇ ਵੀ ਕੋਈ ਵੀ ਅੱਗੇ ਨਹੀਂ ਆਇਆ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਬੱਚਿਆਂ ਨੂੰ, ਜੋ ਵੀ ਇਹ ਚੀਜ਼ ਨੂੰ ਮੰਨਦੇ ਨੇ ਵੀ ਇਹ ਗਲਤ ਹੋ ਰਿਹਾ ਚਾਈਨਾ ਡੋਰ ਨਾਲ, ਤਾਂ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਸਾਨੂੰ ਆ ਕੇ ਦੱਸੋ ਵੀ ਅਸੀਂ ਉਸ ਦੁਕਾਨ ਤੋਂ ਅਸੀਂ ਪੈਸੇ ਦੇ ਕੇ ਚਾਈਨਾ ਡੋਰ ਲੈ ਕੇ ਆਏ ਹਾਂ। ਮੈਂ ਉਸ ਬੱਚੇ ਨੂੰ, ਬੰਦੇ ਨੂੰ ਜਾਂ ਬੱਚੇ ਨੂੰ ਜੋ ਵੀ ਹੋਊਗਾ, ਦਸ ਹਜ਼ਾਰ ਰੁਪਇਆ ਆਪਦੇ ਕੋਲ ਇਨਾਮ ਦੇ ਤੌਰ ਤੇ ਵੀ ਦਊਂਗਾ ਜੇ ਉਹ ਆ ਕੇ ਮੌਕੇ ਤੇ ਖੜ ਕੇ ਦੁਕਾਨਦਾਰ ਨੂੰ ਫੜਾਉਣਗੇ ਵੀ ਹਾਂ ਜੀ, ਅਸੀਂ ਇੱਥੋਂ ਚਾਈਨਾ ਡੋਰ ਲੈ ਕੇ ਆਏ ਹਾਂ।
ਕੀ ਦੇਖਦੇ ਹੋ ਵੀ ਕਿੱਦਾਂ ਇਹ ਜਿਹੜੀ ਵਿਕੇ ਕਿੱਦਾਂ ਰਹੀ ਹੈ?
ਵੀਰੇ ਦੇਖੋ, ਲੋਕੀ ਥੋੜੇ ਮੁਨਾਫੇ ਲਈ ਆਪਦੇ ਲਈ ਹਨਾ ਲੋਕਾਂ ਦੀ ਜ਼ਿੰਦਗੀਆਂ ਨਾਲ ਖੇਡ ਰਹੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਧਾਗੇ ਦੇ ਵਿੱਚ ਜ਼ਿਆਦਾ ਪ੍ਰੋਫਿਟ ਆ, ਧਾਗਾ ਛੇਤੀ ਖਤਮ ਹੋ ਜਾਂਦਾ ਵਾ। ਚਾਈਨਾ ਡੋਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਹੀਂ ਮੁੱਕਦੀ ਹੈਗੀ, ਨਾ ਉਹ ਖਤਮ ਹੁੰਦੀ ਆ, ਨਾ ਜੇ ਤਾਰਾਂ ਤੇ ਲਟਕ ਗਈ ਜਾਂ ਦਰਖਤਾਂ ਤੇ ਲਟਕ ਗਈ, ਉਹਦੇ ਨਾਲ ਪੰਛੀਆਂ ਦਾ ਵੀ ਨੁਕਸਾਨ ਹੁੰਦਾ ਵਾ। ਜਾਣੀ ਇਹ ਬਹੁਤ ਹੀ ਖਤਰਨਾਕ ਚੀਜ਼ ਆ ਜੋ ਇਹ ਆ ਆ ਚੁੱਕੀ ਆ। ਇਸ ਨੂੰ ਜਿੰਨੀ ਛੇਤੀ ਬੈਨ ਕੀਤਾ ਜਾਵੇ ਜੋ ਵੀ, ਜਾਂ ਇਹ ਤੇ ਕੋਈ ਸਖਤ ਕਾਨੂੰਨ ਇਹੋ ਜਿਹਾ ਬਣੇ ਤਾਂ ਕਿ ਮੁੜ ਕੇ ਕੋਈ ਇਸ ਨੂੰ ਹੱਥ ਲਾਉਣ ਤੋਂ ਪਹਿਲਾਂ ਸੋਚੇ।
ਤੁਸੀਂ ਵੀ ਸਰਕਾਰ ਦੇ ਵਿੱਚ ਤੁਸੀਂ ਕੋਈ ਅਹ, ਆਵਾਜ਼ ਉਠਾਈ?
ਹਾਂਜੀ, ਅਸੀਂ ਹਰ ਮੌਕੇ ਦੇਖੋ, ਅਸੀਂ ਇੱਕ ਸਰਕਾਰ ਦੇ ਨਾਲ ਨਾਲ ਅਸੀਂ ਇੱਕ ਲੋਕਾਂ ਨੂੰ ਅਪੀਲ ਵੀ ਹਰ ਵਾਰ ਕਰਦੇ ਹਾਂ ਵੀ ਜੇਕਰ ਜਿਵੇਂ ਤੁਹਾਨੂੰ ਦੱਸ ਕੇ ਰਿਹਾ ਵੀ ਦਸ ਹਜ਼ਾਰ ਰੁਪਏ ਇਨਾਮ ਮੈਂ ਆਪਦੇ ਵੱਲੋਂ ਦਊਂਗਾ ਜੇ ਕੋਈ ਚਾਈਨਾ ਡੋਰ ਨੂੰ ਫੜਾਉਂਦਾ ਵਾ। ਲੋਕਾਂ ਨੂੰ ਵੀ ਜਾਗਣਾ ਪਊਗਾ ਵੀਰੇ, ਸਰਕਾਰ ਇਕੱਲੀ ਕੁਛ ਨਹੀਂ ਕਰ ਸਕਦੀ ਹੈਗੀ। ਜਿਹੜੇ ਮੰਨ ਲਓ ਛੋਟੇ ਦੁਕਾਨਦਾਰ ਨੇ, ਉਹਨਾਂ ਨੂੰ ਪ੍ਰੋਫਿਟ ਇਹਦੇ ਵਿੱਚ ਵੱਧ ਤੋਂ ਵੱਧ ਦਿਖਦਾ ਹੋਊਗਾ। ਵੱਡੇ ਦੁਕਾਨਦਾਰ ਜ਼ਿਆਦਾਤਰ ਧਾਗਾ ਵੇਚਦੇ ਨੇ, ਪਰ ਛੋਟੇ ਦੁਕਾਨਦਾਰ, ਲੁਕਵੇਂ ਦੁਕਾਨਦਾਰ, ਉਹ ਚਾਈਨਾ ਡੋਰ ਵੇਚ ਰਹੇ ਨੇ ਆਪਦੇ ਥੋੜੇ ਚੰਦ ਪੈਸਿਆਂ ਦੀ ਕਮਾਈ ਲਈ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿੱਥੋਂ ਵੀ ਤੁਹਾਨੂੰ ਕੋਈ ਚਾਈਨਾ ਡੋਰ ਮਿਲਦੀ ਆ, ਤੁਸੀਂ ਸਾਨੂੰ ਬੰਦਾ ਉਹ ਦਿਓ ਤਾਂ ਕਿ ਇਸ ਉੱਤੇ ਕੇਸ ਪਵਾ ਸਕੀਏ। ਬਾਕੀਆਂ ਦੇ ਵਿੱਚ ਆਪੇ ਡਰ ਦਾ ਮਾਹੌਲ ਬਣੂਗਾ। ਲੋਕਾਂ ਨੂੰ ਅਪੀਲ ਇਹੀ ਆ ਵੀ ਅੱਗੇ ਆਉਣਾ ਪਊਗਾ। ਤੁਸੀਂ ਥੋੜਾ ਜਿਹਾ ਆਪਣਾ ਲੋਕਾਂ ਦਾ ਇਹ ਦੋ ਸਾਡਾ ਸਾਥ ਦੇਣ ਲੋਕੀ, ਅਸੀਂ ਉਹਨਾਂ ਉਦੋਂ ਵੱਧ ਸਾਥ ਦੇਵਾਂਗੇ ਉਹਨਾਂ ਦਾ।
ਹਾਂਜੀ ਸਰ, ਤੁਸੀਂ ਚੈਕਿੰਗ।
ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਅੱਜ ਐਤਵਾਰ ਦਾ ਦਿਨ ਹੋਣ ਕਰਕੇ ਸ਼ਹਿਰ ਵਿੱਚ ਜਿਹੜੇ ਪਤੰਗਬਾਜ਼ੀ ਜਿਹੜੀ ਕੀਤੀ ਜਾ ਰਹੀ ਹੈ, ਉਸ ਨੂੰ ਰੋਕਣ ਵਾਸਤੇ ਖੰਨਾ ਪੁਲਿਸ, ਜ਼ਿਲ੍ਹਾ ਪੁਲਿਸ ਖੰਨਾ ਵੱਲੋਂ ਫਲੈਗ ਮਾਰਚ ਅੱਜ ਜਿਹੜਾ ਸ਼ਹਿਰਾਂ ਵਿੱਚ ਕੀਤਾ ਜਾ ਰਿਹਾ, ਜਿਸ ਦੇ ਮੱਦੇਨਜ਼ਰ ਅੱਜ ਸਮਰਾਲਾ ਵਿਖੇ ਵੀ ਇਸੇ ਲੜੀ ਦੇ ਵਿੱਚ ਦੁਕਾਨਦਾਰਾਂ ਪਾਸੋਂ ਜਿਹੜੀ ਕਿ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਜੋ ਚਾਈਨੀ ਡੋਰ ਜਿਹੜੀ ਹੈ ਉਹ ਨਾ ਵੇਚੀ ਜਾਵੇ ਤੇ ਨਾ ਖਰੀਦੀ ਜਾਵੇ। ਤੇ ਜਿਹੜੇ ਵੀ ਸ਼ੱਕੀ ਵਿਅਕਤੀ ਜਿਹੜੇ ਇਸ ਨੂੰ ਅਹ, ਦੁਕਾਨਾਂ ਲਗਾ ਕੇ ਯਾਨੀ ਕਿ ਵੇਚ ਰਹੇ ਨੇ, ਉਹਨਾਂ ਨੂੰ ਰਾਉਂਡ ਅਪ ਕੀਤਾ ਜਾ ਰਿਹਾ ਤੇ ਉਹਨਾਂ ਦੀ ਵੈਰੀਫਿਕੇਸ਼ਨ ਪੂਰੀ ਕ- ਕਰਕੇ ਬਣਦੀ ਕਾਰਵਾਈ ਜਿਹੜੀ ਹੈ ਅਮਲ 'ਚ ਲਿਆਂਦੀ ਜਾਊਗੀ। ਅਸੀਂ ਇਸ ਤੋਂ ਪਹਿਲਾਂ ਵੀ ਸਮੂਹ ਖੰਨਾ ਵਾਸੀਆਂ ਨੂੰ ਮਤਲਬ ਅਪੀਲ ਕੀਤੀ ਹੈ ਕਿ ਉਹ ਚਾਈਨਾ ਡੋਰ ਖਰੀਦਣ ਅਤੇ ਵੇਚਣ ਤੋਂ ਗੁਰੇਜ਼ ਕਰਨ, ਤੇ ਅਸੀਂ ਤੁਹਾਡੇ ਥਰੂ ਵੀ ਸਾਰੇ ਖੰਨ- ਅਹ ਖੰਨਾ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਚਾਈਨੀ ਡੋਰ ਖਰੀਦਣ ਅਤੇ ਵੇਚਣ ਤੋਂ ਪੂਰਨ ਤੌਰ ਤੇ ਪਾਬੰਦੀ ਲਗਾਈ ਜਾਵੇ, ਤਾਂ ਜੋ ਕਿਸੇ ਵੀ ਜੀਵ ਤੇ ਜੰਤੂ ਦਾ ਕਿਤੇ ਜਿਹੜਾ ਮਾਲੀ ਨੁਕਸਾਨ ਨਾ ਹੋ ਸਕੇ।
ਸਰ, ਜਿੱਦਾਂ ਪਹਿਲਾਂ ਵੀ ਡਰੋਨ ਨਾਲ ਚੈਕਿੰਗ ਕੀਤੀ ਗਈ ਸੀਗੀ, ਉਦੋਂ ਕੁਛ ਏਦਾਂ ਹੈ ਨਹੀਂ ਸੀਗਾ, ਮੈਂ ਜਿੱਦਾਂ ਚਾਈਨਾ ਡੋਰ ਵਗੈਰਾ ਮਿਲੀ ਨਹੀਂ। ਹੁਣ ਕਿੱਦਾਂ ਦੁਬਾਰਾ ਵੀ ਚੈਕਿੰਗ ਕੀਤੀ ਜਾ ਰਹੀ ਹੈ?
ਨਹੀਂ ਜੀ, ਅਸੀਂ ਪਹਿਲਾਂ ਵੀ ਇਹ ਕਰੀਬ ਮਤਲਬ ਕਿ ਡਰੋਨਾਂ ਰਾਹੀਂ ਜਿਹੜੀ ਵੱਖ-ਵੱਖ ਜਗ੍ਹਾ ਤੇ ਚੈਕਿੰਗ ਕਰਕੇ ਬਾਰਾਂ ਸੌ ਦੇ ਕਰੀਬ ਯਾਨੀ ਕਿ ਗੱਟੂ ਜਿਹੜੇ ਬਰਾਮਦ ਕੀਤੇ ਨੇ। ਉਹਦੇ ਵਿੱਚ ਅਹ, ਬਾਰਾਂ ਦੇ ਕਰੀਬ ਅਸੀਂ ਮੁਕੱਦਮੇ ਵੱਖ-ਵੱਖ ਵਿਅਕਤੀਆਂ ਦੇ ਖਿਲਾਫ ਦਰਜ ਕਰ ਚੁੱਕੇ ਹਾਂ ਤੇ ਵਾਰ-ਵਾਰ ਯਾਨੀ ਕਿ ਲੋਕਾਂ ਨੂੰ ਇਹੀ ਚੀਜ਼ ਦੇ ਤੌਰ ਤੇ ਸੁਚੇਤ ਤੇ ਅਵੇਅਰ ਕਰ ਰਹੇ ਹਾਂ ਕਿ ਜਿਹੜਾ ਚਾਈਨਾ ਡੋਰ ਨੂੰ ਖਰੀਦਣ ਤੇ ਵੇਚਣ ਤੇ ਪੂਰਨ ਤੌਰ ਤੇ ਪਾਬੰਦੀ, ਯਾਨੀ ਕਿ ਮਾਨਯੋਗ ਡਿਪਟੀ ਕਮਿਸ਼ਨਰ ਅਹ, ਵੱਲ- ਜੀ ਵੱਲੋਂ ਵੀ ਮਤਲਬ ਕਿ ਇਹਦੇ ਤੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ।
ਲੋਕਾਂ ਦੀ ਛੱਤਾਂ ਤੇ ਵੀ ਜਾ ਕੇ ਚੈਕਿੰਗ ਕੀਤੀ ਜਾ ਰਹੀ ਹੈ, ਉਹਨਾਂ ਤੋਂ ਕੋਈ ਮਿਲੀ ਹੈ ਚਾਈਨਾ ਡੋਰ ਵਗੈਰਾ?
ਜਿਹੜੇ ਬੰਦੇ ਪਤੰਗਬਾਜ਼ੀ ਚੜਾ ਰਹੇ ਨੇ ਜੀ, ਉਹਨਾਂ ਨੂੰ ਅਸੀਂ ਰਾਉਂਡ ਅਪ ਕਰ ਰਹੇ ਹੈਗੇ ਆ ਅਤੇ ਚੈੱਕ ਕਰ ਰਹੇ ਆ ਕਿ ਇਹ ਵਾਕਈ ਚਾਈਨਾ ਡੋਰ ਹੈ ਤੇ ਉਹਦੀ ਪੂਰਨ ਤੌਰ ਤੇ ਚੈਕਿੰਗ ਕੀਤੀ ਜਾ ਰਹੀ ਹੈ।